ਅਤੇ ਹੁਣ ਖਬਰਾਂ ਵਿਸਥਾਰ ਨਾਲ ਪੋਲੇ ਪਾਲੇ ਲੋਕਾਂ ਨੂੰ ਡਰਾਤਮਕਾ ਕੇ ਫਿਰੋਤੀ ਮੰਗਣ ਵਾਲੇ ਕੀ ਰਵਾਦਾ ਪਰਦਾਫਾਸ਼ ਕਰਕੇ ਤਰਨਤਾਰਨ ਪੁਲਿਸ ਵੱਲੋਂ ਵੱਖ-ਵੱਖ ਕੇਸ ਦਰਜ ਕਰਨ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਗਿਆ ਇਸ ਸੰਬੰਧੀ ਐਸਪੀ ਤਰਨਤਾਰਨ ਅਜੇ ਰਾਜ ਸਿੰਘ ਨੇ ਵਿਸਥਾਰ ਪੂਰਵਕ ਜਾਣਕਾਰੀ ਸਾਂਝੀ ਕੀਤੀ ਮਾਨਯੋਗ ਬੀਜੇਪੀ ਸਾਹਿਬ ਵੱਲੋਂ ਜਿਹੜੇ ਇਹ ਬੜੇ ਸਖਤ ਦਿਸ਼ਾ ਨਿਰਦੇਸ਼ ਦਿੱਤੇ ਗਿਆ ਤੇ ਜਿਹੜੇ ਸਾਡੇ ਡੀਆਈ ਸਾਹਿਬ ਦੇਜ ਨੇ ਸ਼੍ਰੀ ਹਰਮਨਵੀਰ ਸਿੰਘ ਗਿੱਲ ਤੇ ਤਰਨਤਾਰਨ ਜ਼ਿਲ੍ਹੇ ਦੇ ਐਸਐਸਪੀ ਸ਼੍ਰੀ ਦੀਪਕ ਪਾਰਕਰ ਜੀ ਵੱਲੋਂ ਵੀ ਜਿਹੜੇ ਮਾਰੇਆਂ ਅੰਦਰ ਲੋਕਾਂ ਨੂੰ ਡਰਾਉਂਦੇ ਧਮਕਾਉਂਦੇ ਨੇ ਧਮਕੀਆਂ ਦਿੰਦੇ ਨੇ ਤੇ ਇਹਨਾਂ ਨੂੰ ਟ੍ਰੇਸ ਕੀਤਾ ਜਾਵੇ ਸਾਡੇ ਕੋਲ ਥੋੜੇ ਦਿਨ ਪਹਿਲਾਂ ਫਿਰ ਕੰਪਲੀਟ ਆਈ ਸੀਗੀ ਸਹਿਜबीर ਸਿੰਘ ਵੱਲੋਂ ਕਿ ਮੈਂ ਆਪਣੀ ਜ਼ਮੀਨ ਨਿਸ਼ਾਨ ਸਿੰਘ ਨੂੰ ਠੇਕੇ ਤੇ ਦਿੱਤੀ ਸੀਗੀ ਤੇ ਮੈਨੂੰ ਹੁਣ ਕਿਸੇ ਚੜ੍ਹਤ ਸਿੰਘ ਨਾਂ ਦੇ ਗੈਂਗਸਟਰ ਤੋਂ ਬਾਰ-ਬਾਰ ਧਮਕੀਆਂ ਆ ਰਹੀਆਂ ਕਿ ਜੇ ਉਸ ਤੋਂ ਤੂੰ ਆਪਣੀ ਜ਼ਮੀਨ ਵਾਪਸ ਚੜਾਈ ਤੇ ਤੇਰਾ ਕੋਈ ਨਾ ਕੋਈ ਗਲਤ ਹਰਕਤ ਦੇ ਨਾਲ ਕੰਮ ਕਰ ਦਿੱਤਾ ਜਾਊਗਾ ਤੈਨੂੰ ਮਾਰ ਦਿੱਤਾ ਜਾਊਗਾ ਮੋਟੇ ਜੇ ਕੰਮਾਂ ਦੇ ਵਿੱਚ ਉਹ ਉਹਨਾਂ ਨੇ ਕਿਹਾ ਸੀਗਾ ਇਸੇ ਸਬੰਧ ਵਿੱਚ ਮਾਨਯੋਗ ਐਸਐਸਪੀ ਸਾਹਮਣੇ ਡੀਐਸਪੀ ਡੀ ਸੀਏ ਇ ਤੇ ਐਸਪੀ ਸਿਟੀ ਤੇ ਪਰਨਜੀਤ ਸਿੰਘ ਬਿਰਦੀ ਜਿਹੜੇ ਐਸਐਚਓ ਚੁਹਾਣ ਨੇ ਇਹਨਾਂ ਦੀ ਡਿਊਟੀ ਲਈ ਕਿ ਇਹਨਾਂ ਨੰਬਰਾਂ ਦੇ ਉੱਤੇ ਵਰਕ ਕਰਕੇ ਤੇ ਇਹਨਾਂ ਨੂੰ ਜਲਦੀ ਤੋਂ ਜਲਦੀ ਟ੍ਰੇਸ ਕਰਕੇ ਇਹਨਾਂ ਨੂੰ ਇਹਨਾਂ ਦੇ ਅੰਜਾਮ ਤੱਕ ਪਹੁੰਚਾਇਆ ਜਾਵੇ ਇਹਨਾਂ ਨੇ ਇਹ ਬੜੀ ਵਧੀਆ ਇੱਕ ਉਪलब्धि ਪ੍ਰਾਪਤ ਕੀਤੀ ਹੈ ਜੀ ਇਹਦੇ ਵਿੱਚ ਦੋ ਬੰਦੇ ਅਸੀਂ ਹੁਣ ਤੱਕ ਅਰੈਸਟ ਕੀਤੇ ਨੇ ਇੱਕ ਨਿਸ਼ਾਨ ਸਿੰਘ ਜਿਹੜਾ ਪਹਿਲਾਂ ਇਹ ਜ਼ਮੀਨ ਦੇ ਉੱਪਰ ਠੇਕੇ ਤੇ ਵਹੁੰਦਾ ਸੀਗਾ ਤੇ ਉਹਦਾ ਇੱਕ ਸਾਥੀ ਆ ਗੁਰਸਾਖ ਸਿੰਘ ਇਹਨੇ ਆਪਣੇ ਚਾਚੇ ਦੇ ਮੁੰਡੇ ਗੁਰਸਾਖ ਸਿੰਘ ਨੂੰ ਇਹ ਗੱਲ ਕਹੀ ਕਿ ਤੂੰ ਇਹਨੂੰ ਡਰਾ ਸਹਿਜ ਵੀ ਲੋ ਤਾਂ ਮੈਨੂੰ ਇਹ ਦਵਾਲਾ ਜ਼ਮੀਨ ਠੇਕੇ ਤੇ ਦੇ ਦਵੇ ਤੇ ਨਿਸ਼ਾਨ ਸਿੰਘ ਦੇ ਕਹਿਣ ਦੇ ਉੱਤੇ ਗੁਰਸਾਹਬ ਸਿੰਘ ਨੇ ਇੱਕ ਵਰਚੁਅਲ ਨੰਬਰ ਚਾਹਾਂ ਕੇ ਉਹਨੂੰ ਧਮਕੀ ਦਿੱਤੀ ਕਿ ਮੈਂ ਚਰਦ ਸਿੰਘ ਗੈਂਗਸਟਰ ਬੋਲਦਾ ਆ ਜਿਹੜੀ ਤੂੰ ਜ਼ਮੀਨ ਨਿਸ਼ਾਨ ਸਿੰਘ ਤੋਂ ਛਡਾਉਣੀ ਚਾਹੁੰਦਾ ਆ ਜੇ ਤੂੰ ਉਸ ਤੋਂ ਜ਼ਮੀਨ ਛਡਾਈ ਜਾਂ ਉਹਨੂੰ ਠੇਕੇ ਤੇ ਵਾਪਸ ਨਾ ਦਿੱਤੀ ਤੇ ਤੈਨੂੰ ਮਾਰ ਦਿੱਤਾ ਜਾਊਗਾ ਇਸੇ ਕਰਕੇ ਸਰਜੀਤ ਸਿੰਘ ਨੇ ਕੰਪਲੇਂਟ ਦਿੱਤੀ ਸੀ ਉਤੇ ਵਰਕ ਕਰਦਿਆ ਟੈਕਨੀਕਲ ਸੈਲ ਦੀ ਮਦਦ ਨਾਲ ਇਸ ਸਟੇਜ ਦੇ ਵਿੱਚ ਅਸੀਂ ਦੋ ਬੰਦੇ ਅਰੈਸਟ ਕੀਤੇ ਆ ਨਿਸ਼ਾਨ ਸਿੰਘ ਤੇ ਗੁਰਸਾਖ ਸਿੰਘ ਉਹਦੇ ਕੋਲੋਂ ਜਿਹੜੇ ਫੋਨ ਤੋਂ ਧਮਕੀਆਂ ਦਿੱਤੀਆਂ ਜਾ ਰਹੀਆਂ ਸੀ ਉਹਨੂੰ ਰਿਕਵਰ ਕਰ ਲਿਆ ਗਿਆ ਤੇ ਹੁਣ ਉਹਦਾ ਪ੍ਰੋਟੈਕਸ਼ਨ ਪ੍ਰਾਂਪਟ ਲੈ ਕੇ ਅਗਲੀ ਕਾਰਵਾਈਾਂ ਮਤੇ ਜਾਂਦੀ ਹੈ ਇਹਦੇ ਵਿੱਚ ਫਿਲਹਾਲ ਦੋ ਹੀ ਬੰਦੇ ਇਨਵੈਸਟੀਗੇਸ਼ਨ ਦੇ ਦੌਰਾਨ ਸਾਹਮਣੇ ਆਇਆ ਜੀ ਹੁਣ ਜੇ ਅਗਲੀ ਪੁਛਗਿੱਛ ਕੋਈ ਬੰਦਾ ਸਾਹਮਣੇ ਆਏ ਉਹਦੇ ਬਾਰੇ ਦੱਸੋ